ਤਾਜ਼ਾ ਮਾਮਲਾ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦਾ ਹੈ, ਜਿੱਥੇ ਬੀਤੀ ਰਾਤ ਲਗਭਗ ਸਵਾ ਦਸ ਦਸ ਵਜੇ ਦੇ ਕਰੀਬ ਇੱਕ ਵਿਅਕਤੀ ਸ੍ਰੀ ਦਰਬਾਰ ਸਾਹਿਬ ਦੇ ਇਸ ਸਰਾਂ ਗੇਟ ਦੇ ਰਾਹੀਂ ਦਾਖਲ ਹੁੰਦਾ ਹੈ, ਜੋ ਪਿੱਛੋਂ ਸ਼ਹੀਦਾਂ ਸਾਹਿਬ ਤੋਂ ਚੱਲ ਕੇ ਪੈਦਲ, ਕਿਉਂਕਿ ਰਾਤ ਵੇਲੇ ਬਾਜ਼ਾਰ ਵੀ ਸਾਰਾ ਖੁੱਲ੍ਹਾ ਹੁੰਦਾ ਹੈ, ਤਾਂ ਇਸ ਗੇਟ ਦੇ ਰਾਹੀਂ ਅੰਦਰ ਦਾਖਲ ਹੁੰਦਾ ਹੈ ਔਰ ਇੱਥੋਂ ਦਾਖਲ ਹੁੰਦਿਆਂ ਹੀ ਗੁਟਕਾ ਸਾਹਿਬ ਦੇ ਅੰਗ ਜਿਹੜੇ ਹੈ ਉਹ ਪਾੜ ਕੇ ਖਿਲਾਰਨੇ ਸ਼ੁਰੂ ਕਰ ਦਿੰਦਾ ਹੈ। ਤਾਂ ਇੱਥੋਂ ਚੱਲ ਕੇ ਲਗਭਗ ਸੌ ਗਜ ਦੇ ਕਰੀਬ ਜਿਹੜਾ ਹੈ ਉਹ ਅੱਗੇ ਨਿਕਲ ਜਾਂਦਾ ਹੈ, ਕਿਉਂਕਿ ਸੰਗਤ ਗਰਮੀ ਦੀ ਛੁੱਟੀਆਂ ਚੱਲ ਰਹੀ ਹੈ, ਬਹੁਤ ਵੱਡੀ ਗਿਣਤੀ ਵਿੱਚ ਮੌਜੂਦ ਹੁੰਦੀ ਹੈ। ਔਰ ਸਭ ਤੋਂ ਖਾਸ ਗੱਲ ਰਾਧਾ, ਹੁਣ ਵੀ ਤੁਸੀਂ ਤਸਵੀਰ ਦੇਖ ਸਕਦੇ ਹੋ, ਪੁਲਿਸ ਬਲ ਬਹੁਤ ਵੱਡੀ ਗਿਣਤੀ 'ਚ ਤੈਨਾਤ ਹੈ ਔਰ ਇਹ ਤੈਨਾਤੀ ਇੱਕ ਜੂਨ ਤੋਂ ਇਸੇ ਤਰ੍ਹਾਂ ਹੈ। ਤੋਂ ਸਭ ਤੋਂ ਵੱਧ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਘੱਲੂਘਾਰਾ ਹਫ਼ਤੇ ਨੂੰ ਮੁੱਖ ਰੱਖਦਿਆਂ ਵੱਡੀ ਗਿਣਤੀ 'ਚ ਪੁਲਿਸ ਬਲ ਤੈਨਾਤ ਕੀਤਾ ਜਾਂਦਾ ਹੈ, ਅਲਰਟ ਜਾਰੀ ਕੀਤਾ ਜਾਂਦਾ ਹੈ, ਪਰ ਇਸ ਸਭ ਦੇ ਬਾਵਜੂਦ ਉਹ ਵਿਅਕਤੀ ਜੋ ਸਰਾਂ ਗੇਟ ਤੋਂ ਸ਼ੁਰੂ ਹੁੰਦਾ ਹੈ, ਅੰਗ ਖਿਲਾਰਦਾ ਹੋਇਆ ਲਗਭਗ ਇੱਥੇ ਇਨਫੋਰਮੇਸ਼ਨ ਸੈਂਟਰ ਜਿਹੜਾ ਸਾਹਮਣੇ ਲਿਖਿਆ ਆ ਰਿਹਾ ਹੈ ਗੁਰੂ ਰਾਮਦਾਸ ਸਰਾਂ ਦੇ ਬਾਹਰ, ਇੱਥੇ ਤੱਕ ਪਹੁੰਚ ਜਾਂਦਾ ਹੈ। ਸੰਗਤ ਬਹੁਤ ਜ਼ਿਆਦਾ ਗੁੱਸੇ 'ਚ ਹੁੰਦੀ ਹੈ। ਪਹਿਲਾਂ ਤਾਂ ਕਿਸੇ ਨੂੰ ਸਮਝ ਨਹੀਂ ਕੁਛ ਆਉਂਦਾ, ਪਰ ਜਦੋਂ ਨੂੰ ਲੋਕਾਂ ਨੂੰ ਸਮਝ ਆਉਂਦਾ ਕਿ ਇਹ ਵਿਅਕਤੀ ਬੇਅਦਬੀ ਕਰ ਰਿਹਾ ਤਾਂ ਉਸ ਨੂੰ ਇੱਥੇ ਫੜਿਆ ਜਾਂਦਾ ਹੈ। ਸ਼੍ਰੋਮਣੀ ਕਮੇਟੀ ਮੁਲਾਜ਼ਮ ਭੱਜਦੇ ਨੇ, ਜੋ ਸੇਵਾਦਾਰ ਉਹਨਾਂ ਵੱਲੋਂ ਉਸ ਨੂੰ ਫੜ ਲਿਆ ਜਾਂਦਾ ਹੈ। ਸੰਗਤ ਵੱਲੋਂ, ਸੇਵਾਦਾਰਾਂ ਵੱਲੋਂ ਥੋੜੇ ਗੁੱਸੇ 'ਚ ਆ ਕੇ ਜਜ਼ਬਾਤ ਜਜ਼ਬਾਤੀ ਹੋ ਕੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਉਸ ਨੂੰ ਗੁਰੂ ਰਾਮਦਾਸ ਸਰਾਂ ਦੇ ਇੱਕ ਦਫ਼ਤਰ ਦੇ ਵਿੱਚ ਲਿਜਾਇਆ ਜਾਂਦਾ ਹੈ ਔਰ ਪੁਲਿਸ ਬੁਲਾ ਕੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਉਹ ਵੀਡੀਓ ਦੇ ਵਿੱਚ ਉਸ ਤੋਂ ਸਵਾਲ ਕੀਤੇ ਜਾ ਰਹੇ ਹੈ, ਪਰ ਜਿਸ ਦੇ ਵਿੱਚ ਉਹ ਆਪਣਾ ਨਾਮ ਘੋਗਾ ਦੱਸ ਰਿਹਾ, ਆਪਣੇ ਪਿਤਾ ਦਾ ਨਾਮ ਦੱਸ ਰਿਹਾ ਹੈ, ਇਹ ਵੀ ਦੱਸ ਰਿਹਾ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਪਰ ਜੋ ਜਿਸ ਤਰੀਕੇ ਦੇ ਨਾਲ ਉਹ ਗੱਲਬਾਤ ਕਰ ਰਿਹਾ ਉਸਦੀ ਮਾਨਸਿਕ ਹਾਲਤ ਠੀਕ ਨਹੀਂ ਲੱਗ ਰਹੀ। ਇਹ ਸਭ ਕੁਝ ਠੀਕ ਲੱਗ ਰਿਹਾ ਕਿ ਹਾਂ, ਉਸਦੀ ਮਾਨਸਿਕ ਹਾਲਤ ਪੂਰੀ ਤਰ੍ਹਾਂ ਦੇ ਨਾਲ ਠੀਕ ਨਹੀਂ ਹੈ, ਪਰ ਸਵਾਲ ਵੱਡਾ ਇਹੀ ਹੈ ਕਿ ਆਖਿਰਕਾਰ ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਕਿਉਂ? ਆਖਿਰਕਾਰ ਕੀ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਸਿੱਖ ਕੌਮ ਨੂੰ ਦੀਆਂ ਭਾਵਨਾਵਾਂ ਨੂੰ ਨਾਲ ਖਿਲਵਾੜ ਕਰਕੇ, ਠੇਸ ਪਹੁੰਚਾ ਕੇ ਹਾਲਾਤ ਖਰਾਬ ਕੀਤੇ ਜਾਣ? ਕਿਤੇ ਨਾ ਕਿਤੇ ਸਾਜ਼ਿਸ਼ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਕਿਉਂਕਿ ਇਹ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ, ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣ ਦੇ ਲਈ ਪਹੁੰਚਦੀਆਂ ਨੇ। ਪਿਛੋਕੜ 'ਚ ਵੀ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ। ਚਾਰ ਸਾਲ ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ, ਸੱਚਖੰਡ ਦੇ ਅੰਦਰ ਬੇਅਦਬੀ ਦੀ ਯਤਨ ਦਾ ਦੀ ਕੋਸ਼ਿਸ਼ ਕੀਤੀ ਗਈ, ਜੋ ਸੇਵਾਦਾਰਾਂ ਦੀ ਚੌਕਸੀ ਚਲਦਿਆਂ ਨਾਕਾਮ ਹੋਈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬੇਅਦਬੀ ਕੀਤੀ ਗਈ। ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਬੇਅਦਬੀ ਲਗਾਤਾਰ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਕਿਸੇ ਨਾ ਕਿਸੇ ਤਰੀਕੇ ਸਿੱਖ ਕੌਮ ਦੇ ਜਜ਼ਬਾਤਾਂ ਨਾਲ ਖਿਲਵਾੜ ਕਰਕੇ, ਸਿੱਖ ਕੌਮ ਨੂੰ ਭਾਵੁਕ ਕਰਕੇ, ਰੋਹ ਲਿਆ ਕੇ ਪੰਜਾਬ ਦੇ ਹਾਲਾਤ ਜਿਹੜੇ ਹੈ ਉਹ ਖਰਾਬ ਕੀਤੇ ਜਾਣ। ਇਹ ਸਾਫ਼ ਤੌਰ ਤੇ ਸਾਜ਼ਿਸ਼ ਨਜ਼ਰ ਆ ਰਹੀ ਹੈ, ਕਿਉਂਕਿ ਮਨ 'ਚ ਸਵਾਲ ਉੱਠਣੇ ਸੁਭਾਵਿਕ ਹੈ ਕਿ ਆਖਰਕਾਰ ਜੇਕਰ ਮਾਨਸਿਕ ਸੰਤੁਲਨ ਠੀਕ ਨਹੀਂ ਹੈ ਤਾਂ ਸਿਰਫ ਤੇ ਸਿਰਫ ਗੁਰਦੁਆਰਾ ਸਾਹਿਬਾਨ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ? ਕਿਉਂ ਸਿੱਖ ਕੌਮ ਦੀ ਜਜ਼ਬਾਤਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ? ਆਖਰਕਾਰ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ ਜਾਂ ਪੋਥੀਆਂ ਦੀ ਹੀ ਬੇਅਦਬੀ ਕਿਉਂ? ਇਹ ਇਹ ਵੱਡਾ ਸਵਾਲ ਜਿਹੜਾ ਹੈ ਲਗਾਤਾਰ ਹਰ ਸਿੱਖ ਦੇ ਮਨ ਦੇ ਵਿੱਚ ਆ ਰਿਹਾ ਹੈ ਕਿ ਆਖਰਕਾਰ ਕਿਉਂ ਇਹ ਸਭ ਕੁਝ ਹੋ ਰਿਹਾ ਹੈ। ਕੋਈ ਨਾ ਕੋਈ ਗਿਣੀ ਮਿੱਥੀ ਸਾਜ਼ਿਸ਼ ਜਿਹੜੀ ਹੈ ਉਹ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਤਾਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਲਿਜਾ ਚੁੱਕੀ ਹੈ। ਅਧਿਕਾਰੀ ਔਨ ਰਿਕਾਰਡ ਇਹ ਮੰਨ ਚੁੱਕੇ ਹੈ ਕਿ ਉਸ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਥਾਣਾ ਫੀਸ ਡਿਵੀਜ਼ਨ ਦੇ ਵਿੱਚ ਉਸ ਨੂੰ ਰੱਖਿਆ ਗਿਆ ਹੈ। ਉਸ ਤੋਂ ਪੁੱਛਗਿੱਛ ਕੀਤੀ ਜਾਣੀ ਹੈ, ਉਸ ਦੇ ਰਿਮਾਂਡ ਹਾਸਲ ਕੀਤਾ ਜਾ ਸਕਦਾ ਹੈ, ਉਸ ਦੇ ਪਰਿਵਾਰ ਤੋਂ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ। ਤੋ ਇਹ ਉਹ ਰਸਤਾ ਹੈ ਬਿਲਕੁਲ ਸਿੱਧਾ ਜਿਹੜਾ ਸ਼ਹੀਦਾਂ ਸਾਹਿਬ ਨੂੰ ਜਾਂਦਾ, ਔਰ ਇਸ ਰਸਤੇ ਤੋਂ ਹੀ ਰਾਤ ਨੂੰ ਉਹ ਵਿਅਕਤੀ ਇੱਥੇ ਪਹੁੰਚਿਆ, ਜਿਸ ਨੇ ਪਹੁੰਚਦੇ ਹੀ ਇਸ ਬੜੀ ਕੋਝੀ ਹਰਕਤ ਨੂੰ ਜਿਹੜਾ ਅੰਜਾਮ ਦਿੱਤਾ। ਤੋ ਇਹ ਘਟਨਾਵਾਂ ਹਮੇਸ਼ਾ ਅਨੇਕਾਂ ਵਾਰ ਵਾਪਰ ਚੁੱਕੀ ਹੈ, ਪਰ ਅੱਜ ਤੱਕ ਗ੍ਰਿਫਤਾਰ ਕੀਤੇ ਗਏ ਵਿਅਕਤੀ ਤੇ ਆ ਕੇ ਉਹਨੇ ਜਿਹੜੀ ਹੈ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਤੋ ਸਿੱਖ ਕੌਮ 'ਚ ਭਾਰੀ ਰੋਹ ਹੈ। ਅਨੇਕਾਂ ਜਥੇਬੰਦੀਆਂ, ਰਾਤ ਪਰਮਜੀਤ ਸਿੰਘ ਕਾਲੀ ਤੇ ਹੋਰ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਅਧਿਕਾਰੀ ਵੀ ਥਾਣੇ 'ਚ ਮੌਜੂਦ ਰਹੇ ਨੇ। ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ, ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਆਖਰਕਾਰ ਕੋਈ ਜਾਣਕਾਰੀ ਜਿਹੜੀ ਇਹ ਸਾਂਝੀ ਕੀਤੀ ਜਾਵੇ।